ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਪਰ। ਤੇ ਅੱਜ ਆਪਾਂ ਪੰਜਾਬੀ ਸੂਟ ਦੀ ਕਟਿੰਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਜੀ। ਇਹ ਹੈਗਾ 3.5 ਮੀਟਰ ਕੱਪੜਾ ਵੱਡੇ ਪਣੇ ਦਾ, ਜਿਹਦੀ ਲੰਬਾਈ ਹੈਗੀ ਹੈ ਕਮੀਜ਼ ਦੀ 43.5 ਇੰਚ ਤੇ ਘੇਰ ਹੈਗਾ 22 ਇੰਚ ਜੀ। ਤੇ ਹੁਣ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ ਬਹੁਤ ਹੀ ਸਿੰਪਲ ਤੇ ਆਸਾਨ, ਜਿਨ੍ਹਾਂ ਦੇ ਨਾਲ ਮੇਰੀਆਂ ਭੈਣਾਂ ਜਿਹੜਾ ਸੂਟ ਦੀ ਕਟਿੰਗ ਕਰ ਸਕਦੀਆਂ। ਦੇਖੋ ਜੀ, ਸੂਟ ਜਦੋਂ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ, ਇਹ ਇਸ ਤਰ੍ਹਾਂ ਤਹਿ ਲੱਗਿਆ ਹੋਇਆ ਹੁੰਦਾ। ਜਿਹੜਾ ਵੀ ਵੱਡੇ ਪਣੇ ਦਾ ਸੂਟ ਹੁੰਦਾ ਉਹ ਇਸੇ ਤਰ੍ਹਾਂ ਹੀ ਤਹਿ ਲੱਗਿਆ ਹੁੰਦਾ ਤੇ ਵੱਡੇ ਪਣੇ ਦੇ ਸੂਟ ਦੀ ਕਟਿੰਗ ਹੀ ਆਪਾਂ ਤੁਹਾਨੂੰ ਦੱਸਣ ਲੱਗੇ ਆ। ਹੁਣ ਆਪਣਾ ਦੇਖੋ ਜੀ, ਘੇਰਾ ਸੀਗਾ 22 ਇੰਚ ਤੇ ਵਧਾ ਕੇ ਰੱਖਾਂਗੇ ਆਪਾਂ 4 ਇੰਚ, ਕਿਉਂਕਿ ਆਪਾਂ ਪਾਈਪਿੰਗ ਵਗੈਰਾ ਜਿਹੜੀ ਕੱਢਣੀ ਹੁੰਦੀ ਹੈ ਹਨਾ, ਤੇ ਇਹ ਹੋ ਜੂ ਟੋਟਲ 26 ਇੰਚ ਤੇ ਆਪਣੇ ਕੋਲੇ ਕੱਪੜਾ ਹੈਗਾ 28 ਇੰਚ, 4 ਇੰਚ ਫੇਰ ਵੀ ਵੱਧ ਹੈ। ਇਸ ਕਰਕੇ ਵੀ ਆਪਣੇ ਜਿਹੜੀ ਕਮੀਜ਼ ਦੀ ਕਟਿੰਗ ਹੈ ਡਬਲ ਫੋਲਡਿੰਗ ਦੇ ਨਾਲ ਹੀ ਹੋ ਜੂਗੀ। ਤੇ ਕਾਟਨ ਦਾ ਕੱਪੜਾ ਜੀ, ਕਾਟਨ ਦੇ ਕੱਪੜੇ ਨੂੰ ਸਿਲਾਈ ਕਰਨ ਤੋਂ ਪਹਿਲਾਂ ਤੁਸੀਂ ਧੋ ਲੈਣਾ ਚਾਹੀਦਾ। ਮੈਂ ਇਹਨੂੰ ਤੈਅ ਹੀ ਵੱਜੀ ਹੋਈ ਪਾਣੀ ਦੇ ਵਿੱਚ ਧੋਤੀ ਸੀਗੀ। 43 ਤੇ 4 ਆਪਾਂ ਪਲੱਸ ਕਰਾਂਗੇ ਜੀ, 47 ਇੰਚ ਆਪਾਂ ਟੋਟਲ ਲੈਂਥ ਹੈ ਜਿਹੜੀ ਆਪਣੇ ਕੱਪੜੇ ਦੀ ਲਵਾਂਗੇ। ਇੱਥੋਂ ਤੱਕ ਇਹਦੀ ਲੈਂਥ ਹੈ ਜਿਹੜੀ 47 ਇੰਚ ਹੋ ਚੁੱਕੀ ਹੈ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫੋਰ ਸਾਈਡ ਕਰ ਲਾਂਗੇ। ਇਹਦਾ ਰੀਜ਼ਨ ਇਹ ਹੈ ਵੀ ਆਪਣੀ ਕੈਂਚੀ ਹੈ ਜਿਹੜੀ ਆਪਾਂ ਨੂੰ ਥੋੜੀ ਜਿਹੀ ਜਗ੍ਹਾ ਦੇ ਵਿੱਚ ਚਲਾਉਣੀ ਪਊਗੀ ਹਨਾ। ਮੇਰੀ ਕੋਸ਼ਿਸ਼ ਉਹਨਾਂ ਭੈਣਾਂ ਲਈ ਹੁੰਦੀ ਹੈ ਜੀ ਜਿਹੜੇ ਤਾਂ ਹੁਣ ਐਕਸਪਰਟ ਆ ਜੀ, ਉਹਨੂੰ ਆਪਾਂ ਕੀ ਸਿਖਾਵਾਂਗੇ ਹਨਾ, ਉਹ ਤਾਂ ਪਹਿਲਾਂ ਹੀ ਸਿੱਖੇ ਹੋਏ ਹੁੰਦੇ ਆ। ਆਪਣੀ ਕੋਸ਼ਿਸ਼ ਉਹਨਾਂ ਨੂੰ ਸਿਖਾਉਣ ਦੀ ਹੁੰਦੀ ਹੈ ਜਿਹੜੀਆਂ ਮੇਰੀਆਂ ਭੈਣਾਂ ਘਰਾਂ ਦੇ ਵਿੱਚ ਰਹਿੰਦੀਆਂ ਵਿਚਾਰੀਆਂ ਤੇ ਸੂਟ ਲੈ ਆਉਂਦੀਆਂ। ਜਿਵੇਂ ਹੁਣ 400-500 ਰੁਪਏ ਦਾ ਸੂਟ ਹੁੰਦਾ ਜੀ ਤੇ ਉਹਦੀ ਸਿਲਾਈ ਹੈ ਜਿਹੜੀ ਉਸ ਤੋਂ ਵੀ ਦੁੱਗਣੀ ਹੁੰਦੀ ਹੈ। ਓਨੇ ਦਾ ਸੂਟ ਨਹੀਂ ਹੁੰਦਾ, ਓਨੇ ਦੀ ਸਿਲਾਈ ਪੈ ਜਾਂਦੀ ਹੈ ਉੱਪਰ ਅਗਲੀਆਂ ਨੂੰ। ਹੁਣ ਆਪਾਂ 47 ਇੰਚ ਲੈਂਥ ਹੈ ਜਿਹੜੀ ਇਹਦੀ ਟੋਟਲ ਲਾ ਲਾਂਗੇ, ਫਿਰ ਆਪਾਂ ਘੇਰੇ ਦਾ ਕੱਪੜਾ ਉਤਾਰ ਦਾਂਗੇ। ਬਸ ਕੋਸ਼ਿਸ਼ ਤੁਹਾਡੇ ਨਾਲ ਇਹੀ ਰਹਿੰਦੀ ਹੈ ਵੀ ਆਪਾਂ ਜਿੰਨਾ ਕੁ ਆਪ ਕਰਦੇ ਆਪਣੇ ਭੈਣ ਭਰਾ ਨੂੰ ਵੀ ਸਿਖਾ ਸਕੀਏ ਹਨਾ। 47 ਇੰਚ ਜੀ। ਤੇ ਆਲਮੋਸਟ ਇੱਕ ਗੜਬੜ ਮੇਰੇ ਨਾਲ ਹਰ ਵਕਤ ਹੁੰਦੀ ਹੈ, ਜਦੋਂ ਵੀ ਮੈਂ ਵੀਡੀਓ ਬਣਾਉਣ ਲੱਗਾ, ਜਿਹੜੀਆਂ ਵੀ ਮੈਂ ਨਿਸ਼ਾਨੀ ਲਾਉਣ ਨੂੰ ਚੌਕ ਲੈ ਕੇ ਆਉਂਦੀ ਉਹ ਮੇਰਾ ਗੁੰਮ ਜਾਂਦਾ ਹੁੰਦਾ। ਹਰ ਵੀਡੀਓ ਦੇ ਵਿੱਚ ਹੀ ਮੇਰੇ ਨਾਲ ਇਹ ਹਾਦਸਾ ਜਿਹੜਾ ਹੁੰਦਾ। ਚਲੋ ਜੀ, 47 ਇੰਚ ਕੱਪੜਾ ਜਿਹੜਾ ਆਪਾਂ ਨੇ ਉਤਾਰ ਲਿਆ। ਹੁਣ ਆਪਾਂ ਇਹਦੇ ਘੇਰੇ ਦਾ ਕੱਪੜਾ ਜਿਹੜਾ ਉਹ ਉਤਾਰ ਲਾਂਗੇ। ਦੇਖੋ, ਘੇਰੇ ਦਾ ਕੱਪੜਾ ਉਤਾਰਨ ਲਈ ਵੀ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲਾਂਗੇ ਤੇ ਕੰਨੀ ਵਾਲੀ ਸਾਈਡ ਤੋਂ ਛੱਡ ਕੇ ਆਪਾਂ ਦੂਸਰੇ ਪਾਸਿਓਂ ਕੱਪੜਾ ਜਿਹੜਾ ਉਤਾਰ ਦਾਂਗੇ।
ਥੋੜੀ ਜਿਹੀ ਗੜਬੜ ਹੋ ਗਈ, 1 ਮਿੰਟ, ਆਪਣੀ ਤਹਿ ਖੁੱਲ ਗਈ। ਇਹ ਹੈਗਾ ਜੀ ਨਿਊ ਬਰਬਰੀ ਸਟਾਕ ਆਇਆ ਜਿਹੜਾ ਉਹ ਵਾਲਾ। ਇਹ ਕੰਨੀ ਆਪਾਂ ਜਿਹੜੀ ਉਤਾਰ ਦੇਣੀ ਆ। ਦੇਖੋ ਕੰਨੀ ਤੇ ਪ੍ਰਿੰਟ ਹੁੰਦਾ, ਨਹੀਂ ਤਾਂ ਆਪਾਂ ਨੂੰ ਫਿਰ ਸੀਨ ਹੈ ਜਿਹੜੀ ਡੂੰਘੀ ਭਰਨੀ ਪੈਂਦੀ ਆ ਨਾ। ਦੇਖੋ ਕੰਨੀ ਤੇ ਪ੍ਰਿੰਟ ਹੈ, ਇਸ ਕਰਕੇ ਵੀ ਕੰਨੀ ਹੈ ਜਿਹੜੀ ਆਪਾਂ ਨੇ ਉਤਾਰ ਦੇਣੀ ਹੈ। ਦੇਖੋ ਜੀ, ਤੁਹਾਡੇ ਸਾਹਮਣੇ ਆਪਾਂ ਰੱਖਤਾ ਇਹਨੂੰ। ਤੇ ਹੁਣ ਆਪਣਾ ਵਿੱਚੋਂ ਵਲ ਵਗੈਰਾ ਤੁਸੀਂ ਬਿਲਕੁਲ ਕੱਢ ਲੈਣੇ ਆ ਭੈਣੋ, ਤੇ ਇੰਚੀ ਟੇਪ ਦੀ ਮਦਦ ਦੇ ਨਾਲ ਆਪਾਂ ਆਪਣਾ 24 ਇੰਚ ਕੱਪੜਾ ਜਿਹੜਾ ਜੀ ਉਤਾਰ ਲਾਂਗੇ। ਬਸ ਥੋੜਾ ਥੋੜਾ ਰਹੂਗਾ। ਠੀਕ ਹੈ ਜੀ, ਇਸ ਤਰ੍ਹਾਂ ਕਰ ਲੈਣਾ ਤੁਸੀਂ, ਜੇ ਕੋਈ ਵਾਧ ਘਾਟ ਹੋਵੇ ਤਾਂ ਕੱਢ ਲਿਆ ਕਰੋ। ਕੱਪੜਾ ਹਮੇਸ਼ਾ ਇੱਕੋ ਜਿਹਾ ਹੀ ਕੱਟਿਆ ਜਾਣਾ ਚਾਹੀਦਾ ਤੁਹਾਡਾ। ਹੁਣ ਆਪਾਂ ਇਹਨੂੰ ਉਲਟੀ ਸਾਈਡ ਕਰ ਲਾਂਗੇ, ਕਿਉਂਕਿ ਆਪਾਂ ਪਲੇਟਾਂ ਵਗੈਰਾ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਲਗਾਵਾਂਗੇ ਜੀ। ਇਸ ਕਰਕੇ ਆਪਾਂ ਇਹਨੂੰ ਉਲਟੀ ਸਾਈਡ ਘੁਮਾ ਲਿਆ ਤਾਂ ਕਿ ਜਿਹੜੀਆਂ ਨਿਸ਼ਾਨੀਆਂ ਉਹ ਸਿੱਧੀ ਸਾਈਡ ਤੇ ਨਾ ਆਉਣ। ਲਓ ਜੀ, ਇਸ ਤਰ੍ਹਾਂ ਤੁਸੀਂ ਚਾਰ ਲੜਾਈ ਨੂੰ ਕਰਕੇ ਰੱਖ ਲੈਣਾ ਜੀ। ਹੁਣ ਆਪਾਂ ਇਹਦੇ ਮੋਢਿਆਂ ਵਗੈਰਾ ਦੀਆਂ ਨਿਸ਼ਾਨੀਆਂ ਜਿਹੜੀਆਂ ਤੇ ਤੀਰਾ ਪਲੇਟਾਂ ਦੀਆਂ ਨਿਸ਼ਾਨੀਆਂ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ। ਵੀਡੀਓ ਸਹੀ ਆ ਰਹੀ ਹੈ ਤੁਹਾਡੇ ਤੱਕ? ਥੋੜੀ ਜਿਹੀ ਲਾਈਟ ਆਪਾਂ ਔਨ ਕਰ ਲੈਂਦੇ ਹਾਂ ਜੀ ਕੈਮਰੇ ਦੀ। ਤੇ ਵੀਡੀਓ ਆਪਾਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਹਾਂ ਤਾਂ ਕਿ ਸਾਰੀਆਂ ਭੈਣਾਂ ਨੂੰ ਸਮਝ ਆ ਸਕੇ, ਹੈ ਨਾ, ਵੀ ਪ੍ਰੋਪਰਲੀ ਕੀ ਚੀਜ਼ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਤੁਹਾਨੂੰ। ਤੇ ਦੇਖੋ ਜੀ, ਤੀਰਾ ਰੱਖਣਾ ਇਹਦਾ 13.5 ਇੰਚ ਆਪਾਂ ਨੇ, ਤੇ 13.5 ਦਾ 6.5, 6.5 ਤੇ 2 ਉੱਪਰ ਪੁਆਇੰਟ ਜਿਹੜੇ ਆਹ ਇੰਚੀ ਟੇਪ ਦੇ ਹੁੰਦੇ ਆ, ਯਾਨੀ ਕਿ 675 ਰੱਖਾਂਗੇ। ਤੇ 7.5 ਆਪਾਂ ਨੀਚੇ ਨੂੰ ਮੋਢਾ ਰੱਖਾਂਗੇ। ਮੋਢਾ ਹਮੇਸ਼ਾ ਹੀ ਤੀਰੇ ਨਾਲੋਂ 1 ਇੰਚ ਵੱਡਾ ਲੱਗਦਾ ਹੁੰਦਾ ਜੀ। 2 ਇੰਚ ਤੋਂ ਆਹ ਸਪੇਸ ਲੈ ਕੇ ਆਪਾਂ ਇਹਦੀ ਕਾਟ ਪਾਵਾਂਗੇ। ਦੇਖੋ, ਹੁਣ ਆਪਾਂ ਪਲੇਟਾਂ ਪਾਵਾਂਗੇ। ਜਿਹੜੀ ਆਹ ਵਾਲੀ ਪਲੇਟ ਹੁੰਦੀ ਹੈ 3.5 ਇੰਚ ਦੀ ਚੌੜਾਈ ਤੇ ਪੈਂਦੀ ਹੈ ਜੀ, 20 ਤੋਂ 22 ਬ੍ਰੈਸਟ ਹੈ ਇਹਦੀ। ਤੇ ਆਹ ਵਾਲੀ 7 ਇੰਚ ਤੇ ਪੈਂਦੀ ਹੈ। ਜਿਹੜਾ ਬੰਦਾ ਪਤਲਾ ਜੀ, ਉਹਦੇ ਆਹ ਪਲੇਟਾਂ ਦਾ ਸੰਨ ਹੈ ਜਿਹੜਾ 3.5 ਹੁੰਦਾ। ਉੱਪਰਲੀ ਪਲੇਟ ਆਪਾਂ 6.5 ਤੋਂ ਪਾਵਾਂਗੇ। ਉੱਪਰਲੀ ਪਲੇਟ ਹਮੇਸ਼ਾ ਹੀ 6.5 ਤੋਂ ਹੀ ਪੈਂਦੀ ਹੈ, ਭਾਵੇਂ ਕੋਈ ਵੀ ਪਰਸਨ ਆ, ਪਤਲਾ ਮੋਟਾ। ਆਹ ਵਾਲੀ ਪਤਲੇ ਬੰਦੇ ਦੇ 6 ਤੋਂ ਪੈਂਦੀ ਆ। ਹੁਣ ਆਪਾਂ ਨੇ ਉੱਪਰੋਂ ਪਾਉਣੀ ਹੈ ਜੀ 12.5 ਇੰਚ ਤੋਂ ਇਹਦੀ ਪਲੇਟ, 12 ਤੇ ਇਹ ਫਿਰ ਤਿਆਰ ਰਹਿ ਜੂਗੀ। ਠੀਕ ਹੈ ਜੀ, ਹੁਣ ਆਪਾਂ ਆਹ ਵਾਲੀ ਪਲੇਟ ਲਗਾ ਲਾਂਗੇ। ਇਸ ਕੋਨੇ ਤੋਂ ਇਸ ਕੋਨੇ ਦੇ ਨਾਲ ਮਿਲਾਉਣਾ ਹੁੰਦਾ ਹੈ। 2 ਇੰਚ ਦਾ ਗੈਪ ਹੈ ਜਿਹੜਾ ਆਪਾਂ ਪਲੇਟ ਤੋਂ ਪਲੇਟ ਦਾ ਦੇਵਾਂਗੇ ਜੀ। ਤੇ ਜਿਹੜਾ ਵੀ ਆਪਣਾ ਆਹ ਸਰਕਲ ਆ, ਇਹ 2.5 ਇੰਚ ਦਾ ਜਿਹੜਾ ਬਣਨਾ ਚਾਹੀਦਾ ਆਪਣਾ। ਤੇ ਦੇਖੋ, ਪਲੇਟਾਂ ਦੀ ਨਿਸ਼ਾਨੀ ਲੱਗ ਚੁੱਕੀ ਆ ਆਪਣੀ। ਤੇ ਤੁਸੀਂ ਵੀ ਇਸ ਤਰ੍ਹਾਂ ਜਿਹੜੀ ਕਟਿੰਗ ਕਰ ਸਕਦੇ ਹੋ। 7 ਇੰਚ ਆਪਾਂ ਨੀਚੇ ਨੂੰ ਡੀਪ ਦਵਾਂਗੇ ਪਲੇਟ ਤੇ, 3.5 ਦਾ ਆਪਾਂ ਵਿਚਕਾਰ ਵਾਲਾ ਜਿਹੜਾ ਪਾਉਣੇ ਹੁੰਨੇ ਆਂਗੇ ਫਿਟਿੰਗ ਦਾ ਸਪੇਸ ਰੱਖਣਾ ਹੁੰਦਾ। 3.5 ਆਪਾਂ ਇਧਰੋਂ ਲਾ ਲਾਂਗੇ। ਠੀਕ ਹੈ ਜੀ, ਦੇਖੋ ਪਲੇਟਾਂ ਦੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਨੇ। ਹੁਣ ਆਪਾਂ ਇਸੇ ਤਰ੍ਹਾਂ ਹੀ ਮੋਢੇ ਦੀ ਕਟਿੰਗ ਆ ਜਿਹੜੀ ਇਹਦੇ ਉੱਪਰ ਰੱਖ ਕੇ ਕਰ ਦਾਂਗੇ। ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ ਆ। ਦੇਖੋ, ਪਲੇਟਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਆਪਣੀਆਂ ਬਿਲਕੁਲ ਲੱਗ ਚੁੱਕੀਆਂ ਨੇ। ਤੇ ਤੁਸੀਂ ਵੀ ਇਸ ਤਰ੍ਹਾਂ ਕਮੀਜ਼ ਦੀ ਕਟਿੰਗ ਆ ਜਿਹੜੀ ਕਰ ਸਕਦੇ ਹੋ। ਤੇ ਨੈਕਸਟ ਪਾਰਟ ਦੇ ਵਿੱਚ ਆਪਾਂ ਇਹਦੀ ਸਲਵਾਰ ਦੀ ਕਟਿੰਗ ਤੇ ਤੁਹਾਨੂੰ ਇਹਦੀ ਬਾਜੂ ਜਾਣੀ ਕਿ ਬਾਂਹ ਦੀ ਕਟਿੰਗ ਦਿਖਾਵਾਂਗੇ, ਕਿਉਂਕਿ ਇਸ ਤਰ੍ਹਾਂ ਨਾ ਵੀਡੀਓ ਕਾਫੀ ਲੰਬੀ ਹੋ ਜਾਂਦੀ ਆ, ਤਾਂ ਕਰਕੇ। ਦੇਖੋ ਜੀ, ਤੁਸੀਂ ਵੀ ਇਸ ਤਰੀਕੇ ਨਾਲ ਪੰਜਾਬੀ ਸੂਟ ਦੀ ਜਿਹੜੀ ਕਟਿੰਗ ਕਰ ਸਕਦੇ ਹੋ।